ਓਮ ਸ਼ਾਂਤੀ। ਅੱਜ ਸੁਣਦੇ ਹਾਂ 21 ਮਈ 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਸ਼ਿਵ ਬਾਬਾ ਵੰਡਰਫੁਲ ਬਾਪ ਟੀਚਰ ਸਤਿਗੁਰੂ ਹੈ। ਉਸ ਨੂੰ ਆਪਣਾ ਕੋਈ ਬਾਪ ਨਹੀਂ, ਉਹ ਕਦੇ ਕਿਸੇ ਤੋਂ ਕੁਝ ਸਿੱਖਦਾ ਨਹੀਂ, ਉਸ ਨੂੰ ਗੁਰੂ ਦੀ ਦਰਕਾਰ ਨਹੀਂ। ਐਵੇਂ ਵੰਡਰ ਖਾ ਕੇ ਤੁਹਾਨੂੰ ਯਾਦ ਕਰਨਾ ਚਾਹੀਦਾ ਹੈ। ਪ੍ਰਸ਼ਨ ਹੈ, ਯਾਦ ਵਿੱਚ ਕਿਹੜੀ ਨਵੀਨਤਾ ਹੋਵੇ ਤਾਂ ਆਤਮਾ ਸਹਿਜ ਪਾਵਨ ਬਣ ਸਕਦੀ ਹੈ? ਯਾਦ ਵਿੱਚ ਕਿਹੜੀ ਨਵੀਨਤਾ ਹੋਵੇ ਤਾਂ ਆਤਮਾ ਸਹਿਜ ਪਾਵਨ ਬਣ ਸਕਦੀ ਹੈ? ਉੱਤਰ, ਜਦੋਂ ਯਾਦ ਵਿੱਚ ਬੈਠਦੇ ਹੋ ਤਾਂ ਬਾਪ ਦੀ ਕਰੰਟ ਖਿੱਚਦੇ ਰਹੋ। ਬਾਪ ਤੁਹਾਨੂੰ ਦੇਖੇ, ਤੁਸੀਂ ਬਾਪ ਨੂੰ ਦੇਖੋ। ਅਜਿਹੀ ਯਾਦ ਹੀ ਪਾਵਨ ਬਣਾ ਸਕਦੀ ਹੈ। ਇਹ ਬੜੀ ਸਹਿਜ ਯਾਦ ਹੈ, ਲੇਕਿਨ ਬੱਚੇ ਘੜੀ ਘੜੀ ਭੁੱਲ ਜਾਂਦੇ ਨੇ। ਅਸੀਂ ਆਤਮਾ ਹਾਂ, ਸਰੀਰ ਨਹੀਂ। ਦੇਹੀ ਅਭਿਮਾਨੀ ਬੱਚੇ ਹੀ ਯਾਦ ਵਿੱਚ ਠਹਿਰ ਸਕਦੇ ਨੇ। ਓਮ ਸ਼ਾਂਤੀ। ਮਿੱਠੇ ਮਿੱਠੇ ਬੱਚਿਆਂ ਨੂੰ ਇਹ ਨਿਸ਼ਚੈ ਹੈ, ਉਹ ਸਾਡਾ ਬੇਹੱਦ ਦਾ ਬਾਪ ਹੈ, ਉਹਨਾਂ ਦਾ ਕੋਈ ਬਾਪ ਨਹੀਂ। ਦੁਨੀਆ ਵਿੱਚ ਅਜਿਹਾ ਕੋਈ ਮਨੁੱਖ ਨਹੀਂ ਹੋਵੇਗਾ ਜਿਸ ਦਾ ਬਾਪ ਨਾ ਹੋਵੇ। ਇੱਕ ਇੱਕ ਗੱਲ ਬੜੀ ਚੰਗੀ ਤਰ੍ਹਾਂ ਸਮਝਣ ਦੀ ਹੈ। ਫਿਰ ਨੌਲੇਜ ਵੀ ਉਹੀ ਸੁਣਾਉਂਦੇ ਨੇ ਜੋ ਕਦੇ ਪੜ੍ਹਦੇ ਨਹੀਂ। ਨਹੀਂ ਤਾਂ ਮਨੁੱਖ ਮਾਤਰ ਕੁਝ ਨਾ ਕੁਝ ਪੜ੍ਹਦੇ ਜ਼ਰੂਰ ਨੇ। ਸ਼੍ਰੀ ਕ੍ਰਿਸ਼ਨ ਵੀ ਪੜ੍ਹਿਆ। ਬਾਪ ਕਹਿੰਦੇ ਨੇ, ਮੈਂ ਕੀ ਪੜ੍ਹਿਆ ਹਾਂ? ਮੈਂ ਤਾਂ ਤੁਹਾਨੂੰ ਪੜ੍ਹਾਉਣ ਆਇਆ ਹਾਂ। ਮੈਂ ਪੜ੍ਹਿਆ ਹੋਇਆ ਨਹੀਂ ਹਾਂ। ਮੈਂ ਕਿਸੇ ਤੋਂ ਵੀ ਸਿੱਖਿਆ ਨਹੀਂ ਲਈ। ਮੈਂ ਕੋਈ ਗੁਰੂ ਨਹੀਂ ਕੀਤਾ। ਡਰਾਮਾ ਪਲਾਨ ਅਨੁਸਾਰ ਬਾਪ ਦੀ ਮਹਿਮਾ ਉੱਚੀ ਤੇ ਉੱਚੀ ਗਾਈ ਹੋਈ ਹੈ। ਗਾਇਆ ਵੀ ਜਾਂਦਾ ਉੱਚੇ ਤੇ ਉੱਚਾ ਭਗਵਾਨ, ਫਿਰ ਉਸ ਤੋਂ ਉੱਚਾ ਕੀ ਹੋਵੇਗਾ? ਨਾ ਬਾਪ, ਨਾ ਟੀਚਰ, ਨਾ ਗੁਰੂ। ਐਸ ਬੇਹੱਦ ਦੇ ਬਾਪ ਦਾ ਨਾ ਕੋਈ ਬਾਪ ਹੈ, ਨਾ ਟੀਚਰ ਹੈ, ਨਾ ਗੁਰੂ ਹੈ। ਇਹ ਖੁਦ ਹੀ ਬਾਪ, ਟੀਚਰ, ਗੁਰੂ ਨੇ। ਇਹ ਤਾਂ ਚੰਗੀ ਤਰ੍ਹਾਂ ਸਮਝ ਸਕਦੇ ਹੋ ਨਾ, ਅਜਿਹਾ ਕੋਈ ਵਿਅਕਤੀ ਨਹੀਂ ਹੋ ਸਕਦਾ। ਇਹੀ ਵੰਡਰ ਖਾ ਕੇ ਅਜਿਹੇ ਬਾਪ, ਟੀਚਰ, ਸਤਿਗੁਰੂ ਨੂੰ ਯਾਦ ਕਰਨਾ ਚਾਹੀਦਾ ਹੈ। ਮਨੁੱਖ ਕਹਿੰਦੇ ਵੀ ਨੇ ਉਹ ਗੋਡ ਫਾਦਰ।
ਉਹ ਨੌਲੇਜਫੁਲ ਟੀਚਰ ਵੀ ਹੈ, ਸੁਪਰੀਮ ਗੁਰੂ ਵੀ ਹੈ, ਇੱਕ ਹੀ ਹੈ, ਦੂਜਾ ਕੋਈ ਮਨੁੱਖ ਮਾਤਰ ਨਹੀਂ ਹੋਏਗਾ। ਉਹਨਾਂ ਨੂੰ ਪੜ੍ਹਾਉਣਾ ਵੀ ਮਨੁੱਖ ਤਨ ਵਿੱਚ ਹੈ। ਪੜ੍ਹਾਉਣ ਦੇ ਲਈ ਮੁੱਖ ਤਾਂ ਜ਼ਰੂਰ ਚਾਹੀਦਾ ਹੈ ਨਾ। ਇਹ ਵੀ ਬੱਚਿਆਂ ਨੂੰ ਘੜੀ ਘੜੀ ਸਮ੍ਰਿਤੀ ਰਹੇ ਤਾਂ ਬੇੜਾ ਪਾਰ ਹੋ ਜਾਵੇਗਾ। ਬਾਪ ਨੂੰ ਯਾਦ ਕਰਨ ਨਾਲ ਵਿਕਰਮ ਵਿਨਾਸ਼ ਹੋ ਜਾਣਗੇ। ਸੁਪਰੀਮ ਟੀਚਰ ਸਮਝਣ ਨਾਲ ਸਾਰਾ ਗਿਆਨ ਬੁੱਧੀ ਵਿੱਚ ਆ ਜਾਏਗਾ। ਉਹ ਸਤਿਗੁਰੂ ਵੀ ਹੈ, ਸਾਨੂੰ ਯੋਗ ਸਿਖਾ ਰਹੇ ਨੇ। ਇੱਕ ਦੇ ਨਾਲ ਯੋਗ ਲਗਾਣਾ ਹੈ। ਸਾਰੀ ਆਤਮਾਵਾਂ ਦਾ ਉਹੀ ਇੱਕ ਫਾਦਰ ਹੈ। ਸਭ ਆਤਮਾਵਾਂ ਨੂੰ ਕਹਿੰਦੇ ਨੇ ਮਮ ਏਕਮ ਯਾਦ ਕਰੋ। ਆਤਮਾ ਹੀ ਸਭ ਕੁਝ ਕਰਦੀ ਹੈ। ਇਹ ਸਰੀਰ ਰੂਪੀ ਮੋਟਰ ਨੂੰ ਚਲਾਉਣ ਵਾਲੀ ਆਤਮਾ ਹੈ। ਉਸ ਨੂੰ ਰੱਥ ਕਹੋ, ਕੁਝ ਵੀ ਕਹੋ, ਮੁੱਖ ਚਲਾਉਣ ਵਾਲੀ ਆਤਮਾ ਹੀ ਹੈ। ਆਤਮਾ ਦਾ ਬਾਪ ਇੱਕ ਹੀ ਹੈ। ਮੁਖ ਤੋਂ ਕਹਿੰਦੇ ਵੀ ਹੋ ਅਸੀਂ ਸਭ ਭਾਈ ਭਾਈ ਹਾਂ, ਇੱਕ ਬਾਪ ਦੇ ਬੱਚੇ, ਅਸੀਂ ਸਭ ਭਾਈ ਭਾਈ। ਜਦੋਂ ਬਾਪ ਆਂਦੇ ਨੇ ਪ੍ਰਜਾਪਿਤਾ ਬ੍ਰਹਮਾ ਦੇ ਤਨ ਵਿੱਚ ਭਾਈ ਭੈਣ ਹੋ ਕੇ ਰਹਿਣਾ ਪੈਂਦਾ ਹੈ। ਪ੍ਰਜਾਪਿਤਾ ਬ੍ਰਹਮਾ ਮੁਖ ਵੰਸ਼ਾਵਲੀ ਤਾਂ ਆਪਸ ਵਿੱਚ ਭਾਈ ਭੈਣ ਠਹਿਰੇ ਨਾ। ਭਾਈ ਭੈਣ ਦੀ ਕਦੇ ਸ਼ਾਦੀ ਨਹੀਂ ਹੁੰਦੀ। ਇਹ ਪ੍ਰਜਾਪਿਤਾ ਬ੍ਰਹਮਾ ਕੁਮਾਰ ਕੁਮਾਰੀਆਂ ਹੋ ਗਏ। ਭਾਈ ਭੈਣ ਸਮਝਣ ਨਾਲ ਜਿਵੇਂ ਬਾਪ ਦੇ ਲਵਲੀ ਚਿਲਡਰਨ ਈਸ਼ਵਰੀ ਸੰਪਰਦਾਇ ਦੇ ਹੋ ਗਏ। ਤੁਸੀਂ ਕਹੋਗੇ ਅਸੀਂ ਡਾਇਰੈਕਟ ਈਸ਼ਵਰੀ ਸੰਪਰਦਾਇ ਦੇ ਹਾਂ। ਈਸ਼ਵਰ ਬਾਬਾ ਸਾਨੂੰ ਸਭ ਕੁਝ ਸਿਖਾ ਰਹੇ ਨੇ। ਉਹ ਕਿਸੇ ਤੋਂ ਸਿੱਖਿਆ ਹੋਇਆ ਨਹੀਂ ਹੈ, ਉਹ ਤਾਂ ਸਦੈਵ ਸੰਪੂਰਨ ਹੈ। ਉਹਨਾਂ ਦੀ ਕਲਾਵਾਂ ਕਦੇ ਘੱਟ ਨਹੀਂ ਹੁੰਦੀਆਂ, ਸਭ ਦੀਆਂ ਕਲਾਵਾਂ ਘੱਟ ਹੁੰਦੀਆਂ ਨੇ। ਅਸੀਂ ਸ਼ਿਵ ਬਾਬਾ ਦੀ ਬਹੁਤ ਮਹਿਮਾ ਕਰਨੇ ਹਾਂ। ਸ਼ਿਵ ਬਾਬਾ ਕਹਿਣਾ ਬੜਾ ਈਜ਼ੀ ਹੈ। ਬਾਪ ਹੀ ਪਤਿਤ ਪਾਵਨ ਹੈ। ਸਿਰਫ ਈਸ਼ਵਰ ਕਹਿਣ ਨਾਲ ਐਨਾ ਜੱਚਦਾ ਨਹੀਂ ਹੈ। ਹੁਣ ਤੁਸੀਂ ਬੱਚਿਆਂ ਨੂੰ ਦਿਲ ਵਿੱਚ ਜੱਚਦਾ ਹੈ ਬਾਪ ਆ ਕੇ ਕਿਵੇਂ ਪਤਿਤਾਂ ਨੂੰ ਪਾਵਨ ਬਣਾਉਂਦੇ ਨੇ। ਲੌਕਿਕ ਬਾਪ ਵੀ ਹੈ, ਪਰਲੌਕਿਕ ਬਾਪ ਵੀ ਹੈ। ਪਾਰਲੌਕਿਕ ਬਾਪ ਨੂੰ ਸਭ ਯਾਦ ਕਰਦੇ ਨੇ, ਕਿਉਂਕਿ ਪਤਿਤ ਨੇ ਤਾਂ ਹੀ ਤਾਂ ਯਾਦ ਕਰਦੇ ਨੇ। ਪਾਵਨ ਬਣ ਗਏ ਤਾਂ ਫਿਰ ਦਰਕਾਰ ਨਹੀਂ। ਪਤਿਤ ਪਾਵਨ ਨੂੰ ਹੀ ਬੁਲਾਉਂਦੇ ਨੇ। ਡਰਾਮਾ ਦੇਖੋ ਕਿਹੋ ਜਿਹਾ ਬਣਿਆ ਹੋਇਆ ਹੈ। ਪਤਿਤ ਪਾਵਨ ਬਾਪ ਨੂੰ ਸਭ ਯਾਦ ਕਰਦੇ ਨੇ, ਚਾਹੁੰਦੇ ਨੇ ਅਸੀਂ ਪਾਵਨ ਦੁਨੀਆ ਦੇ ਮਾਲਿਕ ਬਣੀਏ। ਸ਼ਾਸਤਰਾਂ ਵਿੱਚ ਦਿਖਾਇਆ ਦੇਵਤਾਵਾਂ ਦੀ ਅਸੁਰਾਂ ਦੀ ਲੜਾਈ ਲੱਗੀ, ਪਰ ਅਜਿਹਾ ਹੈ ਨਹੀਂ। ਹੁਣ ਤੁਸੀਂ ਸਮਝਦੇ ਹੋ ਅਸੀਂ ਨਾ ਅਸੁਰ ਹਾਂ ਨਾ ਦੇਵਤਾ ਹਾਂ, ਅਸੀਂ ਹੁਣ ਵਿੱਚ ਦੇ ਹਾਂ।
ਸਾਰੇ ਤੁਹਾਨੂੰ ਕੁੱਟਦੇ ਰਹਿੰਦੇ ਨੇ। ਇਹ ਖੇਡ ਬੜਾ ਮਜ਼ੇ ਦਾ ਹੈ। ਨਾਟਕ ਵਿੱਚ ਮਜ਼ਾ ਦੇਖਣ ਜਾਂਦੇ ਨੇ ਨਾ। ਉਹ ਸਭ ਨੇ ਹੱਦ ਦੇ ਡਰਾਮਾ। ਇਹ ਹੈ ਬੇਹੱਦ ਦਾ ਡਰਾਮਾ। ਇਸ ਨੂੰ ਕੋਈ ਵੀ ਜਾਣਦਾ ਨਹੀਂ ਹੈ। ਜੋ ਖੁਦ ਨਹੀਂ ਜਾਣਦੇ ਤਾਂ ਦੂਜਿਆਂ ਨੂੰ ਵੀ ਨਹੀਂ ਸਮਝਾ ਸਕਦੇ। ਦੇਵਤਾ ਵੀ ਇਸ ਨੂੰ ਨਹੀਂ ਜਾਣਦੇ। ਹੁਣ ਤੁਸੀਂ ਕਲਯੁਗ ਤੋਂ ਨਿਕਲ ਆਏ ਹੋ। ਤੁਸੀਂ ਖੁਦ ਸਮਝਦੇ ਹੋ ਤਾਂ ਹੋਰਾਂ ਨੂੰ ਵੀ ਸਮਝਾ ਸਕਦੇ ਹੋ। ਇੱਕ ਵਾਰ ਡਰਾਮਾ ਦੇਖਿਆ, ਫਿਰ ਸਾਰਾ ਡਰਾਮਾ ਬੁੱਧੀ ਵਿੱਚ ਆ ਜਾਏਗਾ। ਵਿਰਾਟ ਰੂਪ ਵੀ ਕਹਿੰਦੇ ਨੇ ਨਾ। ਬਾਬਾ ਨੇ ਸਮਝਾਇਆ, ਮੈਂ ਇਸ ਮਨੁੱਖ ਸ੍ਰਿਸ਼ਟੀ ਦਾ ਬੀਜ ਰੂਪ ਹਾਂ। ਬਾਪ ਪੈੜ ਤੁਸੀਂ ਬੱਚਿਆਂ ਨੂੰ ਸਮਝਾਉਂਦੇ ਨੇ। ਮਨੁੱਖਾਂ ਨੂੰ ਇਹ ਬਿਲਕੁਲ ਵੀ ਪਤਾ ਨਹੀਂ ਹੈ। ਸ਼ਿਵ ਬਾਬਾ ਕੋਈ ਤੋਂ ਕੋਈ ਭਾਸ਼ਾ ਥੋੜੀ ਸਿੱਖਿਆ ਹੋਵੇਗਾ, ਜਦਕਿ ਉਹਨਾਂ ਦਾ ਟੀਚਰ ਕੋਈ ਨਹੀਂ ਤਾਂ ਭਾਸ਼ਾ ਫਿਰ ਕੀ ਸਿੱਖਿਆ ਹੋਏਗਾ? ਜ਼ਰੂਰ ਜਿਸ ਰਥ ਵਿੱਚ ਆਉਂਦੇ ਨੇ ਉਹਨਾਂ ਦੀ ਭਾਸ਼ਾ ਹੀ ਕੰਮ ਵਿੱਚ ਲਿਆਉਣਗੇ। ਉਹਨਾਂ ਦੀ ਆਪਣੀ ਕੋਈ ਭਾਸ਼ਾ ਨਹੀਂ। ਉਹ ਪੜ੍ਹਦੇ ਲਿਖਦੇ ਵੀ ਨਹੀਂ। ਉਹਨਾਂ ਦਾ ਕੋਈ ਟੀਚਰ ਵੀ ਨਹੀਂ ਹੁੰਦਾ। ਸ਼੍ਰੀ ਕ੍ਰਿਸ਼ਨ ਤਾਂ ਸਿੱਖਦਾ ਹੈ, ਉਸ ਦੇ ਮਾਂ-ਬਾਪ ਟੀਚਰ ਵੀ ਨੇ। ਉਸ ਨੂੰ ਗੁਰੂ ਦੀ ਦਰਕਾਰ ਨਹੀਂ, ਕਿਉਂਕਿ ਉਸ ਨੂੰ ਸਦਗਤੀ ਮਿਲੀ ਹੋਈ ਹੈ। ਇਹ ਤੁਸੀਂ ਜਾਣਦੇ ਹੋ। ਹੁਣ ਅਸੀਂ ਬ੍ਰਾਹਮਣ ਹਾਂ, ਸਭ ਤੋਂ ਉੱਚੇ। ਇਹ ਤੁਸੀਂ ਸਮ੍ਰਿਤੀ ਵਿੱਚ ਰੱਖੋ। ਸਾਨੂੰ ਪੜ੍ਹਾਉਣ ਵਾਲਾ ਬੇਹੱਦ ਦਾ ਬਾਪ। ਅਸੀਂ ਬ੍ਰਾਹਮਣ ਬਣੇ, ਫਿਰ ਦੇਵਤਾ, ਫਿਰ ਵੈਸ਼ਯ, ਸ਼ੂਦਰ। ਕਿੰਨਾ ਕਲੀਅਰ ਹੈ। ਬਾਪ ਨੂੰ ਪਹਿਲੇ ਤੋਂ ਹੀ ਕਹਿ ਦਿੰਦੇ ਨੇ। ਉਹ ਸਭ ਕੁਝ ਜਾਣਦੇ ਨੇ ਨਾ। ਕੀ ਜਾਣਦੇ ਨੇ ਕਿਸੇ ਨੂੰ ਪਤਾ ਨਹੀਂ। ਉਹ ਨੌਲੇਜਫੁਲ ਹੈ। ਸਾਰੀ ਸ੍ਰਿਸ਼ਟੀ ਦੇ ਆਦਿ ਮੱਧ ਅੰਤ ਦੀ ਉਹਨਾਂ ਨੂੰ ਨੌਲੇਜ ਹੈ। ਬੀਜ ਨੂੰ ਸਾਰੇ ਝਾੜ ਦੀ ਨੌਲੇਜ ਹੁੰਦੀ ਹੈ ਨਾ। ਉਹ ਹੈ ਜੜ ਬੀਜ, ਤੁਸੀਂ ਹੋ ਚੇਤਨ। ਤੁਸੀਂ ਆਪਣੇ ਝਾੜ ਦੀ ਨੌਲੇਜ ਸਮਝਾਉਂਦੇ ਹੋ। ਬਾਪ ਕਹਿੰਦੇ ਨੇ, ਮੈਂ ਇਸ ਵੈਰਾਈਟੀ ਮਨੁੱਖ ਸ੍ਰਿਸ਼ਟੀ ਦਾ ਬੀਜ ਹਾਂ। ਹਾਂ ਤਾਂ ਸਭ ਮਨੁੱਖ, ਪਰ ਵੈਰਾਈਟੀ ਹੈ ਨਾ। ਇੱਕ ਵੀ ਆਤਮਾ ਦੇ ਸਰੀਰ ਦੇ ਫੀਚਰ ਦੂਜੇ ਜਿਹੇ ਨਹੀਂ ਹੋ ਸਕਦੇ। ਦੋ ਐਕਟਰ ਵੀ ਇੱਕ ਜਿਹੇ ਨਹੀਂ ਹੋ ਸਕਦੇ। ਇਹ ਬੇਹੱਦ ਦਾ ਡਰਾਮਾ ਹੈ। ਅਸੀਂ ਮਨੁੱਖਾਂ ਨੂੰ ਐਕਟਰ ਨਹੀਂ ਕਹਿ ਸਕਦੇ, ਆਤਮਾਵਾਂ ਨੂੰ ਕਹਿੰਦੇ ਹਾਂ। ਉਹ ਲੋਕ ਮਨੁੱਖਾਂ ਦਾ ਸਮਝਦੇ ਨੇ। ਤੁਹਾਡੀ ਬੁੱਧੀ ਵਿੱਚ ਹੈ। ਅਸੀਂ ਆਤਮਾਵਾਂ ਐਕਟਰ ਹਾਂ ਜੋ ਇਸ ਸਰੀਰ ਦੁਆਰਾ ਡਾਂਸ ਕਰਦੀਆਂ ਹਾਂ। ਜਿਵੇਂ ਮਨੁੱਖ ਬਾਂਦਰ ਦੀ ਡਾਂਸ ਕਰਾਂਦੇ ਨੇ ਨਾ। ਇਹ ਆਤਮਾ ਵੀ ਹੈ ਜੋ ਸਰੀਰ ਨੂੰ ਡਾਂਸ ਕਰਾਂਦੀ ਹੈ, ਜਿਵੇਂ ਮਨੁੱਖ ਕਰਾਂਦੇ, ਪਾਟ ਵਜਾਂਦੀ ਹੈ। ਇਹ ਤਾਂ ਬੜੀਆਂ ਸਹਿਜ ਸਮਝਣ ਦੀਆਂ ਗੱਲਾਂ ਨੇ। ਬੇਹੱਦ ਦਾ ਬਾਪ ਆਂਦੇ ਜ਼ਰੂਰ ਨੇ, ਐਵੇਂ ਨਹੀਂ ਕਿ ਉਹ ਆਂਦੇ ਹੀ ਨਹੀਂ, ਉਹ ਆਂਦੇ ਨੇ। ਸ਼ਿਵ ਜਯੰਤੀ ਤਾਂ ਹੀ ਤਾਂ ਮਨਾਈ ਜਾਂਦੀ ਹੈ। ਬਾਪ ਆਂਦੇ ਨੇ ਤਾਂ ਦੁਨੀਆ ਚੇਂਜ ਹੋ ਜਾਂਦੀ ਹੈ। ਭਗਤੀ ਮਾਰਗ ਵਿੱਚ ਸ਼੍ਰੀ ਕ੍ਰਿਸ਼ਨ ਨੂੰ ਸਭ ਯਾਦ ਕਰਦੇ ਰਹਿੰਦੇ, ਪਰ ਸ਼੍ਰੀ ਕ੍ਰਿਸ਼ਨ ਕਿਵੇਂ ਆਏ, ਆ ਕੇ ਕੀ ਕੀਤਾ? ਕਲਯੁਗ ਵਿੱਚ ਜਾਂ ਸੰਗਮ ਤੇ ਸ਼੍ਰੀ ਕ੍ਰਿਸ਼ਨ ਨੂੰ ਇਹਨਾਂ ਅੱਖਾਂ ਨਾਲ ਕੋਈ ਦੇਖ ਨਹੀਂ ਸਕਦਾ, ਫਿਰ ਉਸ ਨੂੰ ਭਗਵਾਨ ਕਿਵੇਂ ਕਹਿ ਸਕਦੇ ਹਾਂ? ਉਹ ਤਾਂ ਸਤਯੁਗ ਦਾ ਪਹਿਲੇ ਨੰਬਰ ਦਾ ਪ੍ਰਿੰਸ ਹੈ। ਉਸ ਦਾ ਬਾਪ ਟੀਚਰ ਹੈ, ਉਸ ਨੂੰ ਗੁਰੂ ਕਰਨ ਦੀ ਦਰਕਾਰ ਨਹੀਂ ਹੈ, ਕਿਉਂਕਿ ਉਹ ਸਦਗਤੀ ਵਿੱਚ ਹੈ। ਸਵਰਗ ਨੂੰ ਸਦਗਤੀ ਕਿਹਾ ਜਾਂਦਾ। ਹਿਸਾਬ ਕਿੰਨਾ ਕਲੀਅਰ ਹੈ। ਡੀਟੀ ਘਰਾਨਾ, ਦੇਵੀ ਦੇਵਤਾ ਘਰਾਨਾ ਬੱਚੇ ਸਮਝਦੇ ਨੇ। ਅਸੀਂ 84 ਜਨਮ ਲੈਂਦੇ ਹਾਂ, ਕੌਣ ਕੌਣ ਕਿੰਨੇ ਜਨਮ ਲੈਂਦੇ ਨੇ, ਉਹ ਸਾਰਾ ਹਿਸਾਬ ਤੁਸੀਂ ਜਾਣਦੇ ਹੋ। ਸਭ ਤੋਂ ਪਹਿਲੇ ਦੇਵੀ ਦੇਵਤਾ ਧਰਮ ਆਂਦਾ ਹੈ, ਪਹਿਲਾ ਜਨਮ ਉਹਨਾਂ ਦਾ ਹੁੰਦਾ ਹੈ। ਇੱਕ ਦਾ ਹੋਇਆ, ਉਸ ਦੇ ਪਿੱਛੇ ਸਭ ਆ ਜਾਂਦੇ ਨੇ। ਇਹ ਸਾਰੀਆਂ ਗੱਲਾਂ ਤੁਸੀਂ ਚੰਗੀ ਤਰ੍ਹਾਂ ਸਮਝਦੇ ਹੋ, ਜਿਵੇਂ ਉਸ ਪੜ੍ਹਾਈ ਵਿੱਚ ਹੁੰਦਾ ਹੈ। ਹੈ ਬੜਾ ਸਹਿਜ, ਸਿਰਫ ਇੱਕ ਗੁਪਤ ਡਿਫੀਕਲਟੀ ਹੈ। ਤੁਸੀਂ ਬਾਪ ਨੂੰ ਯਾਦ ਕਰਦੇ ਹੋ, ਉਸ ਯਾਦ ਵਿੱਚ ਮਾਇਆ ਵਿਘਨ ਪਾਉਂਦੀ ਹੈ, ਕਿਉਂਕਿ ਮਾਇਆ ਰਾਵਣ ਨੂੰ ਈਰਸ਼ਾ ਹੁੰਦੀ ਹੈ ਕਿ ਤੁਸੀਂ ਰਾਮ ਨੂੰ ਕਿਉਂ ਯਾਦ ਕਰਦੇ ਹੋ। ਉਹ ਸਾਡਾ ਮੁਰੀਦ ਹੋ ਕੇ ਰਾਵਣ ਨੂੰ, ਰਾਵਣ ਦਾ ਮੁਰੀਦ ਹੋ ਕੇ ਰਾਮ ਨੂੰ ਕਿਉਂ ਯਾਦ ਕਰੇ? ਇਹ ਡਰਾਮਾ ਵਿੱਚ ਪਹਿਲੇ ਤੋਂ ਨੋਂਧ ਹੈ, ਕੋਈ ਨਵੀਂ ਗੱਲ ਨਹੀਂ ਹੈ। ਕਲਪ ਪਹਿਲੇ ਜੋ ਪਾਠ ਵਜਾਇਆ ਉਹੀ ਵਜਾਓਗੇ, ਜੋ ਕਲਪ ਪਹਿਲੇ ਪੁਰਸ਼ਾਰਥ ਕੀਤਾ ਉਹੀ ਕਰੋਗੇ, ਉਹ ਹੁਣ ਵੀ ਕਰ ਰਹੇ ਹੋ। ਇਹ ਸਾਰਾ ਚੱਕਰ ਫਿਰਦਾ ਰਹਿੰਦਾ ਹੈ, ਕਦੇ ਬੰਦ ਨਹੀਂ ਹੁੰਦਾ। ਡਰਾਮਾ ਦੀ ਟਿਕ ਟਿਕ ਹੁੰਦੀ ਰਹਿੰਦੀ ਹੈ। ਬਾਪ ਸਮਝਾਉਂਦੇ ਨੇ ਇਹ 5000 ਵਰੇ ਦਾ ਡਰਾਮਾ ਹੈ। ਸ਼ਾਸਤਰਾਂ ਵਿੱਚ ਕਿਹੋ ਕਿਹੋ ਜਿਹੀਆਂ ਗੱਲਾਂ ਲਿਖ ਦਿੱਤੀਆਂ। ਬਾਪ ਕਦੇ ਨਹੀਂ ਕਹਿਣਗੇ ਭਗਤੀ ਛੱਡੋ, ਕਿਉਂਕਿ ਜੇਕਰ ਇੱਥੇ ਨਾ ਚੱਲ ਸਕੇ ਉਹ ਵੀ ਛੁੱਟ ਜਾਏ, ਨਾ ਇੱਧਰ ਦੇ ਰਹੋਗੇ ਨਾ ਉੱਧਰ ਦੇ ਰਹੋਗੇ, ਕੋਈ ਕੰਮ ਦਾ ਨਹੀਂ ਰਿਹਾ। ਇਸ ਲਈ ਤੁਸੀਂ ਦੇਖਦੇ ਹੋ ਕਈ ਮਨੁੱਖ ਐਜੇ ਵੀ ਨੇ ਜੋ ਭਗਤੀ ਆਦਿ ਕੁਝ ਨਹੀਂ ਕਰਦੇ, ਬਸ ਐਵੇਂ ਹੀ ਚੱਲਦਾ ਰਹਿੰਦਾ ਹੈ, ਬਸ ਐਵੇਂ ਹੀ ਚੱਲਦਾ ਰਹਿੰਦਾ ਹੈ। ਕੋਈ ਕਹਿ ਦਿੰਦੇ ਭਗਵਾਨ ਹੀ ਅਨੇਕ ਰੂਪ ਧਾਰਦੇ ਨੇ। ਅਰੇ ਇਹ ਤਾਂ ਬੇਹੱਦ ਦਾ ਡਰਾਮਾ ਅਨਾਦਿ ਬਣਿਆ ਬਣਾਇਆ ਹੈ ਜੋ ਰਿਪੀਟ ਹੁੰਦਾ ਰਹਿੰਦਾ ਹੈ। ਇਸ ਨੂੰ ਅਨਾਦਿ ਅਵਿਨਾਸ਼ੀ ਵਰਲਡ ਡਰਾਮਾ ਕਿਹਾ ਜਾਂਦਾ ਹੈ। ਇਸ ਨੂੰ ਤੁਸੀਂ ਬੱਚੇ ਸਮਝ ਰਹੇ ਹੋ। ਇਸ ਵਿੱਚ ਤੁਸੀਂ ਕੁਮਾਰੀਆਂ ਦੇ ਲਈ ਬੜਾ ਸਹਿਜ ਹੈ। ਮਾਤਾਵਾਂ ਨੂੰ ਜੋ ਸੀੜ੍ਹੀ ਚੜ੍ਹੀ ਉਹ ਉਤਰਨੀ ਪਵੇ। ਕੁਮਾਰੀਆਂ ਨੂੰ ਕੋਈ ਬੰਧਨ ਨਹੀਂ, ਚਿੰਤਨ ਨਹੀਂ, ਬਾਪ ਦਾ ਬਣ ਜਾਣਾ ਹੈ। ਲੌਕਿਕ ਸੰਬੰਧ ਨੂੰ ਭੁੱਲ ਪਾਰਲੌਕਿਕ ਸੰਬੰਧ ਜੋੜਨਾ ਹੈ। ਕਲਯੁਗ ਵਿੱਚ ਹੈ ਦੁਰਗਤੀ, ਹੇਠਾਂ ਉਤਰਨਾ ਹੀ ਹੈ ਡਰਾਮਾ ਅਨੁਸਾਰ। ਭਾਰਤਵਾਸੀ ਕਹਿੰਦੇ ਨੇ ਇਹ ਸਭ ਈਸ਼ਵਰ ਦਾ ਹੈ, ਉਹ ਮਾਲਿਕ ਹੈ। ਤੁਸੀਂ ਕੌਣ ਹੋ? ਅਸੀਂ ਆਤਮਾ ਹਾਂ, ਬਾਕੀ ਇਹ ਸਭ ਕੁਝ ਈਸ਼ਵਰ ਦਾ ਹੈ। ਇਹ ਦੇਹ ਸਹਿਤ ਜੋ ਕੁਝ ਹੈ ਪਰਮਾਤਮਾ ਨੇ ਦਿੱਤਾ। ਮੂੰਹ ਤੋਂ ਕਹਿੰਦੇ ਨੇ ਠੀਕ ਹੈ, ਕਹਿ ਦਿੰਦੇ ਸਭ ਈਸ਼ਵਰ ਨੇ ਦਿੱਤਾ। ਅੱਛਾ, ਫਿਰ ਉਸ ਦੀ ਦਿੱਤੀ ਹੋਈ ਚੀਜ਼ ਵਿੱਚ ਖਿਆਨਤ ਥੋੜੀ ਪਾਣੀ ਚਾਹੀਦੀ ਹੈ, ਪਰ ਉਸ ਤੇ ਵੀ ਚੱਲਦੇ ਨਹੀਂ। ਰਾਵਣ ਮੱਤ ਤੇ ਚੱਲਦੇ ਨੇ। ਬਾਪ ਸਮਝਾਉਂਦੇ ਨੇ ਤੁਸੀਂ ਤਾਂ ਟਰਸਟੀ ਹੋ, ਪਰ ਰਾਵਣ ਸੰਪਰਦਾਇ ਹੋਣ ਦੇ ਕਾਰਨ ਤੁਸੀਂ ਟਰਸਟੀ ਬਣੇ ਵੀ ਆਪਣੇ ਆਪ ਨੂੰ ਧੋਖਾ ਦਿੰਦੇ ਹੋ। ਮੂੰਹ ਤੋਂ ਕਹਿੰਦੇ ਇੱਕ ਹੋ, ਕਰਦੇ ਦੂਜਾ ਹੋ। ਬਾਪ ਨੇ ਚੇਚ ਦਿੱਤੀ, ਫਿਰ ਲੈ ਲਈ ਤਾਂ ਰੋਂਦੇ ਕਿਉਂ ਹੋ, ਦੁੱਖ ਕਿਉਂ ਹੁੰਦਾ ਹੈ? ਮਮਤਾ ਮਿਟਾਉਣ ਦੇ ਲਈ ਇਹ ਗੱਲਾਂ ਬਾਪ ਆਪਣੇ ਬੱਚਿਆਂ ਨੂੰ ਸਮਝਾਉਂਦੇ ਨੇ। ਹੁਣ ਬਾਪ ਆਏ ਨੇ, ਤੁਸੀਂ ਬੁਲਾਇਆ, ਬਾਬਾ ਸਾਨੂੰ ਨਾਲ ਲੈ ਚੱਲੋ, ਅਸੀਂ ਰਾਵਣ ਰਾਜ ਵਿੱਚ ਬਹੁਤ ਦੁਖੀ ਹਾਂ, ਆ ਕੇ ਸਾਨੂੰ ਪਾਵਨ ਬਣਾਓ। ਕਿਉਂਕਿ ਸਮਝਦੇ ਨੇ ਪਾਵਨ ਬਣੇ ਬਿਗਰ ਅਸੀਂ ਵਾਪਿਸ ਜਾ ਨਹੀਂ ਸਕਦੇ। ਕਹਿੰਦੇ ਨੇ ਘਰ ਲੈ ਚੱਲੋ, ਕਿੱਥੇ? ਆਪਣੇ ਪਰਮ ਧਾਮ। ਸਭ ਕਹਿੰਦੇ ਨੇ ਅਸੀਂ ਆਪਣੇ ਘਰ ਜਾਈਏ, ਪਰ ਪਾਵਨ ਬਣਨ ਬਗੈਰ ਕੋਈ ਵੀ ਵਾਪਿਸ ਘਰ ਜਾ ਨਹੀਂ ਸਕਦਾ। ਸ਼੍ਰੀ ਕ੍ਰਿਸ਼ਨ ਦੇ ਭਗਤ ਚਾਹੁੰਦੇ ਨੇ ਕਿ ਅਸੀਂ ਵੈਕੁੰਠਪੁਰੀ ਵਿੱਚ ਜਾਈਏ। ਸਤਯੁਗ ਯਾਦ ਰਹਿੰਦਾ ਹੈ, ਪਿਆਰੀ ਚੀਜ਼ ਹੈ ਨਾ। ਮਨੁੱਖ ਮਰਦਾ ਹੈ ਤਾਂ ਕਹਿੰਦੇ ਨੇ ਸਵਰਗ ਪਧਾਰ ਗਿਆ, ਪਰ ਸਵਰਗ ਵਿੱਚ ਕੋਈ ਜਾਂਦਾ ਨਹੀਂ ਹੈ। ਸਵਰਗ ਤਾਂ ਸਤਯੁਗ ਵਿੱਚ ਹੁੰਦਾ ਹੈ, ਕਲਯੁਗ ਵਿੱਚ ਹੁੰਦਾ ਹੈ ਨਰਕ। ਜ਼ਰੂਰ ਪੁਨਰਜਨਮ ਹੋਵੇਗਾ। ਇਹ ਕੋਈ ਸਤਯੁਗ ਥੋੜੀ, ਇਹ ਕੋਈ ਸਤਯੁਗ ਥੋੜੀ ਹੈ। ਉਹ ਤਾਂ ਵੰਡਰ ਆਫ the world ਹੈ। ਕਹਿੰਦੇ ਵੀ ਨੇ, ਸਮਝਦੇ ਵੀ ਨੇ। ਫਿਰ ਜਦੋਂ ਕੋਈ ਮਰਦਾ ਤਾਂ ਉਸਦੇ ਸੰਬੰਧੀ ਕਹਿ ਦਿੰਦੇ ਕਿ ਫਲਾਣਾ ਸਵਰਗ ਚਲਾ ਗਿਆ। ਜ਼ਰੂਰ ਮਰਿਆ ਨਰਕ ਵਿੱਚ ਤਾਂ ਪੁਨਰਜਨਮ ਵੀ ਨਰਕ ਵਿੱਚ ਹੋਵੇਗਾ ਨਾ। ਇੱਥੇ ਕੋਈ ਸਤਯੁਗ ਥੋੜੀ ਹੈ।
ਬਾਬਾ ਨੇ ਕਿਹਾ, ਬਾਬਾ ਕੋਲ ਹੁਣ ਤੁਹਾਨੂੰ 84 ਜਨਮਾਂ ਦੀ ਸਾਰੀ ਨੌਲੇਜ ਮਿਲ ਗਈ। ਉਹ ਸਿਰਫ ਬਾਪ ਹੀ ਦੇ ਸਕਦੇ ਨੇ। ਤੁਸੀਂ ਆਪਣੇ ਆਪ ਨੂੰ ਦੇਹ ਸਮਝਦੇ ਸੀ, ਇਹ ਰੋਂਗ ਹੈ। ਹੁਣ ਬਾਪ ਕਹਿੰਦੇ ਨੇ ਦੇਹੀ ਅਭਿਮਾਨੀ ਭਵ। ਸ਼੍ਰੀ ਕ੍ਰਿਸ਼ਨ ਐਵੇਂ ਕਹਿ ਨਾ ਸਕੇ ਦੇਹੀ ਅਭਿਮਾਨੀ ਭਵ, ਕਿਉਂਕਿ ਉਸ ਨੂੰ ਆਪਣੀ ਦੇਹ ਹੈ ਨਾ। ਸ਼ਿਵ ਬਾਬਾ ਨੂੰ ਆਪਣੀ ਦੇਹ ਨਹੀਂ ਹੈ। ਇਹ ਤਾਂ ਉਹਨਾਂ ਦਾ ਰਥ ਹੈ ਜਿਸ ਵਿੱਚ ਉਹ ਵਿਰਾਜਮਾਨ ਨੇ। ਉਹਨਾਂ ਦਾ ਹੀ ਰਥ ਤੇ ਇਹਨਾਂ ਦਾ ਵੀ ਰਥ, ਬ੍ਰਹਮਾ ਦਾ ਵੀ ਰਥ ਤੇ ਸ਼ਿਵ ਬਾਬਾ ਦਾ ਵੀ ਰਥ। ਇਹਨਾਂ ਦੀ ਆਪਣੀ ਆਤਮਾ ਵੀ ਹੈ ਤੇ ਬਾਪ ਨੇ ਵੀ ਲੋਨ ਲਿਆ ਹੋਇਆ ਹੈ। ਬਾਪ ਕਹਿੰਦੇ ਨੇ ਮੈਂ ਸਰੀਰ ਦਾ ਆਧਾਰ ਲੈਂਦਾ ਹਾਂ, ਆਪਣਾ ਤਾਂ ਹੈ ਨਹੀਂ, ਕਿਉਂਕਿ ਪੜ੍ਹਾਵਾਂਗਾ ਕਿਵੇਂ? ਬਾਪ ਰੋਜ਼ ਬੈਠ ਬੱਚਿਆਂ ਨੂੰ ਕਸ਼ਿਸ਼ ਕਰਦੇ ਨੇ। ਬੱਚੇ ਆਪਣੇ ਆਪ ਨੂੰ ਆਤਮਾ ਸਮਝ ਬਾਪ ਨੂੰ ਦੇਖੋ, ਬਾਪ ਨੂੰ ਯਾਦ ਕਰੋ। ਇਹ ਸਰੀਰ ਭੁੱਲ ਜਾਵੇ, ਅਸੀਂ ਤੁਹਾਨੂੰ ਦੇਖੀਏ, ਤੁਸੀਂ ਸਾਨੂੰ ਦੇਖੋ। ਤੁਸੀਂ ਜਿੰਨਾ ਬਾਪ ਨੂੰ ਦੇਖੋਗੇ ਪਵਿੱਤਰ ਹੁੰਦੇ ਜਾਓਗੇ। ਹੋਰ ਕੋਈ ਉਪਾਏ ਪਾਵਨ ਬਣਨ ਦਾ ਨਹੀਂ ਹੈ। ਜੇਕਰ ਹੋ ਤਾਂ ਦੱਸੋ ਜਿਸ ਨਾਲ ਆਤਮਾ ਪਵਿੱਤਰ ਹੋ ਜਾਵੇ। ਗੰਗਾ ਦੇ ਪਾਣੀ ਨਾਲ ਤਾਂ ਨਹੀਂ ਹੋਏਗੀ। ਪਹਿਲੇ ਤਾਂ ਕਿਸੇ ਨੂੰ ਵੀ ਬਾਪ ਦਾ ਪਰਿਚੈ ਦੇਣਾ ਹੈ। ਅਜਿਹਾ ਬਾਪ ਕੋਈ ਹੋਰ ਹੁੰਦਾ ਨਹੀਂ। ਨਬਜ ਦੇਖੋ ਐਵੇਂ ਸਮਝਿਆ ਹੈ ਜੋ ਚੱਕਰਿਤ ਹੋ ਜਾਵੇ, ਸਮਝੇ ਬਰੋਬਰ ਇਸ ਨੂੰ ਪਰਮਾਤਮਾ ਕਿਹਾ ਜਾਂਦਾ ਹੈ। ਹੁਣ ਤੁਸੀਂ ਬੱਚਿਆਂ ਨੂੰ ਬਾਪ ਆਪਣਾ ਪਰਿਚੈ ਦੇ ਰਹੇ ਨੇ, ਮੈਂ ਕੌਣ ਹਾਂ ਇਹ ਵੀ ਬੱਚਿਆਂ ਨੂੰ ਪਤਾ ਹੈ। ਹਿਸਟਰੀ ਰਿਪੀਟ ਹੁੰਦੀ ਹੈ, ਜੋ ਇਸ ਕੁਲ ਦੇ ਹੋਣਗੇ ਉਹੀ ਆਣਗੇ, ਬਾਕੀ ਸਭ ਆਪਣੇ ਆਪਣੇ ਧਰਮ ਵਿੱਚ ਚਲੇ ਜਾਣਗੇ। ਜੋ ਹੋਰ ਧਰਮਾਂ ਵਿੱਚ ਕਨਵਰਟ ਹੋ ਗਏ ਉਹ ਵੀ ਨਿਕਲ ਨਿਕਲ ਆਪਣੇ ਆਪਣੇ ਸੈਕਸ਼ਨ ਵਿੱਚ ਚਲੇ ਜਾਣਗੇ। ਇਸ ਲਈ ਨਿਰਾਕਾਰੀ ਝਾੜ ਵੀ ਦਿਖਾਇਆ ਹੈ। ਇਹ ਗੱਲਾਂ ਤੁਸੀਂ ਬੱਚੇ ਸਮਝਦੇ ਹੋ, ਬਾਕੀ ਕੋਈ ਮੁਸ਼ਕਿਲ ਸਮਝਦੇ ਹੋਣਗੇ। 7-8 ਵਿੱਚ ਕੋਈ ਇੱਕ ਦੋ ਨਿਕਲਣਗੇ ਜੋ ਸਮਝਣਗੇ। ਇਹ ਨੌਲੇਜ ਤਾਂ ਬੜੀ ਚੰਗੀ ਹੈ। ਇੱਥੋਂ ਦਾ ਜੋ ਹੋਵੇਗਾ ਉਸ ਨੂੰ ਤੂਫਾਨ ਘੱਟ ਆਣਗੇ, ਦਿਲ ਹੋਵੇਗੀ ਫਿਰ ਜਾਈਏ ਜਾ ਕੇ ਸੁਣੀਏ। ਕਈ ਫਿਰ ਸੰਗ ਦੇ ਰੰਗ ਵਿੱਚ ਆ ਜਾਂਦੇ ਨੇ, ਆਂਦੇ ਹੀ ਨਹੀਂ। ਜਿੱਥੇ ਪਾਰਟੀ ਨੂੰ ਜਾਂਦਾ ਹੋਇਆ ਦੇਖਣਗੇ ਉਸ ਵਿੱਚ ਲਟਕ ਪੈਣਗੇ। ਮਿਹਨਤ ਲੱਗਦੀ ਹੈ ਬਹੁਤ, ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਘੜੀ ਘੜੀ ਕਹਿੰਦੇ ਅਸੀਂ ਭੁੱਲ ਜਾਂਦੇ ਹਾਂ, ਮੈਂ ਆਤਮਾ ਹਾਂ ਸਰੀਰ ਨਹੀਂ। ਇਹੀ ਗੱਲ ਘੜੀ ਘੜੀ ਭੁੱਲ ਜਾਂਦੇ, ਬਾਬਾ ਵੀ ਜਾਣਦੇ। ਬੱਚੇ ਕਾਮ ਚਿਤਾ ਤੇ ਬੈਠ ਕਾਲੇ ਹੋ ਗਏ ਨੇ, ਕਬਰ ਦਾਖਲ ਹੋ ਗਏ ਨੇ।
ਇਸ ਲਈ ਸਾਵਰੇ ਬਣ ਗਏ। ਉਹਨਾਂ ਨੂੰ ਫਿਰ ਬਾਪ ਕਹਿੰਦੇ ਨੇ, ਸਾਡੇ ਬੱਚੇ ਸਭ ਜਲ ਮਰੇ ਨੇ। ਇਹ ਬੇਹੱਦ ਦੀ ਗੱਲ ਹੈ। ਕਿੰਨੀਆਂ ਕਰੋੜੋਂ ਆਤਮਾਵਾਂ ਸਾਡੇ ਘਰ ਵਿੱਚ ਰਹਿਣ ਵਾਲੀਆਂ, ਅਰਥਾਤ ਬ੍ਰਹਮ ਲੋਕ ਵਿੱਚ ਰਹਿਣ ਵਾਲੀਆਂ ਨੇ। ਬਾਪ ਤਾਂ ਬੇਹੱਦ ਵਿੱਚ ਖੜੇ ਨੇ ਨਾ, ਤੁਸੀਂ ਵੀ ਬੇਹੱਦ ਵਿੱਚ ਖੜੇ ਹੋ ਜਾਓਗੇ। ਜਾਣਦੇ ਹੋ ਬਾਬਾ ਸਥਾਪਨਾ ਕਰਕੇ ਚਲਾ ਜਾਏਗਾ, ਫਿਰ ਤੁਸੀਂ ਰਾਜ ਕਰੋਗੇ। ਬਾਕੀ ਸਭ ਆਤਮਾਵਾਂ ਸ਼ਾਂਤੀ ਧਾਮ ਵਿੱਚ ਚਲੀਆਂ ਜਾਣਗੀਆਂ। ਅੱਛਾ, ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਕਿਸੇ ਵੀ ਐਕਟਰ ਤੋਂ ਰਾਵਣ ਈਰਖਾ ਕਰੇ, ਵਿਘਨ ਪਾਵੇ, ਤੂਫਾਨ ਵਿੱਚ ਲਿਆਵੇ, ਉਸ ਨੂੰ ਨਾ ਦੇਖ। ਆਪਣੇ ਪੁਰਸ਼ਾਰਥ ਵਿੱਚ ਤਤਪਰ ਰਹਿਣਾ ਹੈ, ਕਿਉਂਕਿ ਹਰੇਕ ਐਕਟਰ ਦਾ ਪਾਰਟ ਇਸ ਡਰਾਮਾ ਵਿੱਚ ਆਪਣਾ ਆਪਣਾ ਹੈ। ਇਹ ਅਨਾਦਿ ਬਣਾ ਬਣਾਇਆ ਡਰਾਮਾ ਹੈ। ਦੂਜਾ, ਰਾਵਣ ਮਤ ਤੇ ਈਸ਼ਵਰ ਦੀ ਅਮਾਨਤ ਵਿੱਚ ਖਿਆਨਤ ਨਹੀਂ ਪਾਣੀ। ਸਭ ਤੋਂ ਮਮਤਵ ਨਿਕਾਲ ਪੂਰਾ ਟਰਸਟੀ ਹੋ ਕੇ ਰਹਿਣਾ ਹੈ। ਵਰਦਾਨ ਹੈ ਸਦਾ ਇੱਕ ਰਸ ਮੂਡ ਦੁਆਰਾ ਸਰਵ ਆਤਮਾਵਾਂ ਨੂੰ ਸੁਖ ਸ਼ਾਂਤੀ ਪ੍ਰੇਮ ਦੀ ਅੰਚਲੀ ਦੇਣ ਵਾਲੇ ਮਹਾਦਾਨੀ ਭਵ। ਸਦਾ ਇੱਕ ਰਸ ਮੂਡ ਦੁਆਰਾ ਸਰਵ ਆਤਮਾਵਾਂ ਨੂੰ ਸੁਖ ਸ਼ਾਂਤੀ ਪ੍ਰੇਮ ਦੀ ਅੰਚਲੀ ਦੇਣ ਵਾਲੇ ਮਹਾਦਾਨੀ ਭਵ। ਤੁਸੀਂ ਬੱਚਿਆਂ ਦੀ ਮੂਡ ਸਦਾ ਖੁਸ਼ੀ ਦੀ ਇੱਕ ਰਸ ਰਹੇ। ਕਦੇ ਮੂਡ ਆਫ, ਕਦੇ ਮੂਡ ਬਹੁਤ ਖੁਸ਼, ਐਵੇਂ ਨਹੀਂ। ਸਦਾ ਮਹਾਦਾਨੀ ਬਣਨ ਵਾਲਿਆਂ ਦੀ ਮੂਡ ਕਦੇ ਬਦਲਦੀ ਨਹੀਂ। ਦੇਵਤਾ ਬਣਨ ਵਾਲੇ ਮਾਨਾ ਦੇਣ ਵਾਲੇ, ਜੇਕਰ ਕੋਈ ਕੁਝ ਦੇਵੇ, ਲੇਕਿਨ ਤੁਸੀਂ ਮਹਾਦਾਨੀ ਬੱਚੇ ਸਭ ਨੂੰ ਸੁੱਖ ਦੀ ਅੰਚਲੀ, ਸ਼ਾਂਤੀ ਦੀ ਅੰਚਲੀ, ਪ੍ਰੇਮ ਦੀ ਅੰਚਲੀ ਦਿਓ। ਤਨ ਦੀ ਸੇਵਾ ਦੇ ਨਾਲ ਨਾਲ ਮਨ ਦੀ ਅਜਿਹੀ ਸੇਵਾ ਵਿੱਚ ਬੀਜੀ ਰਹੋ ਤਾਂ ਡਬਲ ਪੁੰਨ ਜਮ੍ਹਾਂ ਹੋ ਜਾਵੇਗਾ। ਸਲੋਗਨ ਹੈ, ਤੁਹਾਡੀਆਂ ਵਿਸ਼ੇਸ਼ਤਾਵਾਂ ਪ੍ਰਭੂ ਪ੍ਰਸਾਦ ਨੇ, ਉਹਨਾਂ ਨੂੰ ਸਿਰਫ ਖੁਦ ਪ੍ਰਤੀ ਯੂਜ਼ ਨਾ ਕਰੋ, ਵੰਡੋ ਤੇ ਵਧਾਓ। ਆਪਣੀ ਵਿਸ਼ੇਸ਼ਤਾਵਾਂ ਪ੍ਰਭੂ ਪ੍ਰਸਾਦ ਨੇ, ਇਹਨਾਂ ਨੂੰ ਸਿਰਫ ਆਪਣੇ ਪ੍ਰਤੀ ਯੂਜ਼ ਨਾ ਕਰੋ, ਵੰਡੋ ਤੇ ਹੋਰ ਵਧਾਓ। ਓਮ ਸ਼ਾਂਤੀ।